ਚੱਲੇ ਆ ਜੀ ਦੁਸਹਿਰਾ ਦੇਖਣ ਤੋਂ ਚੰਦ ਮਿੰਟਾਂ ਵਿੱਚ ਉੱਤੇ ਸਾਰਾ ਕੁਝ ਦਿਖਾਇਆ ਜਾਵੇਗਾ ਕਿ ਕਿਸ ਤਰ੍ਹਾਂ ਪ੍ਰਕਿਰਿਆ ਹੋ ਰਹੀ ਹੈ ਸਾਰੀ ਜੀ। ਠੀਕ ਹੈ ਜੀ, ਚਲੋ ਮਿਲਦੇ ਅੱਗੇ।
ਵੀਰੇ ਅਸੀਂ ਪਹੁੰਚ ਚੱਲੇ ਜੀ, ਦੁਸਹਿਰਾ ਦੇਖਣ ਜਾ ਰਹੇ ਸੀ। ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਤਾਂ ਝੋਟਾ ਦਬਦਾ ਨਹੀਂ ਹੈਗਾ। ਅੱਜ ਇਹਨਾਂ ਨੇ ਨਵੇਂ ਮੋਟਰਸਾਈਕਲ ਲਏ ਵੇ ਆ ਨਾ, ਆਹ ਦੇਖੋ ਜੀ, ਆਹ ਦੇਖੋ ਕਲੱਚ ਦੀ ਤਾਰ ਟੁੱਟ ਗਈ ਜੀ। ਆਹ ਮੁੰਡੇ ਨੇ ਜ਼ਿਆਦਾ ਜ਼ੋਰ ਮਾਰਤਾ ਜੀ ਇਹਨੇ। ਵੇਖੋ ਜੀ, ਆਪਣੇ ਵਾਲਾ ਝੋਟਾ ਤਾਂ ਦਬਦਾ ਨਹੀਂ ਹੈਗਾ। ਆਹ ਖੜਾ ਜੀ, ਆਹ ਬਲੈਕ ਕਲਰ ਵਾਲਾ। ਹਾਂਜੀ ਹਾਂਜੀ, ਆਹ ਦੇਖੋ ਜੀ, ਵਧੀਆ ਜੀ। ਬਸ ਇਹਦੇ ਕਲੱਚ ਕਰਕੇ ਤਾਂ ਕੰਮ ਖਰਾਬ ਹੋ ਗਿਆ। ਹੁਣ ਦੇਖਦੇ ਜੇ ਕਿਤੇ ਅੱਗ ਨਾ ਲੱਗ ਗਈ ਹੋਵੇ ਰਾਵਣ ਨੂੰ। ਬਾਕੀ ਤੁਸੀਂ ਸਾਡੇ ਨਾਲ ਜੁੜੇ ਰਹੋ, ਬਹੁਤ ਬਹੁਤ ਧੰਨਵਾਦ ਜੀ। ਆਹ ਆਪਣੇ ਯਾਰ ਮਿੱਤਰ ਆ ਜੀ ਸਾਰੇ ਨਾਲ ਜਾ ਰਹੇ ਜਿਹੜੇ। ਆਪਾਂ ਪਹੁੰਚ ਗਏ ਜੀ ਦੁਸਹਿਰੇ ਮਾਂ ਗਰਾਊਂਡ ਦੇ ਕੋਲ ਜੀ। ਇੱਧਰ ਹਸਪਤਾਲ ਆ ਜੀ। ਆਹ ਦੇਖ ਸਕਦੇ ਜੀ ਤੁਸੀਂ ਭੀੜ ਕਿੰਨੀ ਹੈ ਜੀ। ਆਹ ਦੇਖੋ ਜੀ, ਲੋਕ ਆਪਣੇ ਘਰਾਂ ਦੀਆਂ ਛੱਤਾਂ ਪਰ ਚੜੇ ਵੀ ਆ ਜੀ। ਤੁਸੀਂ ਕੋਠਿਆਂ ਪਰ ਇਕੱਠ ਦੇਖ ਸਕਦੇ ਆ ਜੀ। ਆਹ ਚੈੱਕ ਕਰੋ ਜੀ, ਆਹ ਵੀ ਚੈੱਕ ਕਰੋ ਜੀ। ਇੱਧਰ ਨਿੰਮ ਆ ਗਈ ਤਾਂ ਕਰਕੇ ਤੁਹਾਨੂੰ ਦਿਖ ਨਹੀਂ ਰਿਹਾ ਜੀ। ਬਾਕੀ ਰਾਵਣ ਤੁਸੀਂ ਚੈੱਕ ਕਰ ਸਕਦੇ, ਦੇਖ ਲਓ ਜੀ, ਜਮਾਂ ਹੀ ਬੇਕਾਰ ਰਾਵਣ ਹੈ ਜੀ, ਜਚੇ ਹੀ ਨਹੀਂ ਜੀ। ਹਰੇ ਸਾਲ ਇੱਥੇ ਇਦਾਂ ਹੀ ਹੁੰਦਾ ਜੀ। ਬਾਕੀ ਉਹ ਬਾਈ ਪ੍ਰਧਾਨ ਹੈ ਜੀ ਉਰੇ ਦਾ, ਉਹਨੂੰ ਵੀ ਤੁਸੀਂ ਚੈੱਕ ਕਰ ਸਕਦੇ ਜੀ। ਆਹ ਜਾ ਰਿਹਾ ਜੀ। ਬਾਕੀ ਪੁਲਿਸ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਆਹ ਦੇਖੋ ਜੀ, ਫਾਇਰ ਦੀਆਂ ਗੱਡੀਆਂ ਵੀ ਖੜੀਆਂ ਜੀ ਉਰੇ। ਸੀਤਾ ਨਾ ਜੀ ਆਪਣੇ ਤੀਰ ਕਮਾਨਾਂ ਸੈੱਟ ਕਰ ਰਹੇ ਆ ਜੀ। ਆਹ ਦੇਖ ਸਕਦੇ ਜੀ ਤੁਸੀਂ, ਇਕੱਠ ਚੈੱਕ ਕਰ ਸਕਦੇ ਜੀ ਕਿੰਨਾ ਜੀ। ਉਹ ਦੇਖੋ ਜੀ, ਉੱਧਰਲੀ ਸਾਈਡ ਪਟਾਕੇ ਵੀ ਚੱਲ ਰਹੇ ਜੀ, ਪਤੰਗ ਵੀ ਉੱਡ ਰਹੇ ਆ ਜੀ। ਬੰਬ ਲੱਗਿਆ ਜੀ ਚਲਾਉਣ। ਬੰਬ ਨੂੰ ਅੱਗ ਲੱਗ ਗਈ। ਹੁਣ ਦੇਖੋ ਜੀ ਲੋਕਾਂ ਨੇ ਕਿਵੇਂ ਪਿੱਛੇ ਨੂੰ ਜਾਣਾ ਜੀ। ਆਹ ਚੈੱਕ ਕਰਿਓ ਜੀ, ਦੇਖੋ ਜੀ, ਆਹ ਬੰਬ ਵੱਜਣਾ ਹੈ, ਆਲੇ ਦੁਆਲੇ ਨੂੰ ਫੈਲਣਾ ਜੀ। ਦੇਖਿਓ ਹੁਣ, ਆਹ ਲੱਗੀ ਵੀ ਬੰਬ ਨੂੰ ਅੱਗ। ਆਹ ਚੈੱਕ ਕਰ ਸਕਦੇ ਜੀ ਤੁਸੀਂ, ਅੱਗ ਲੱਗੀ ਵੀ ਜੀ ਬਹੁਤ ਆ। ਦੇਖੋ ਬਸ ਨਾਲ ਜੁੜ ਰਹੇ ਹੋ। ਹੁਣ ਦੇਖੋ ਆਵਾਜ਼ ਕਿੰਨੀ ਹੋਣੀ ਜਦ ਇਹਨੇ ਪਟਣਾ ਨਾ ਜੀ। ਉਹ ਦੇਖੋ ਉੱਧਰ ਵੀ ਪਟਾਕੇ ਵੱਜ ਰਹੇ ਜੀ। ਹੱਥ ਦੇਖੀ ਆਇਓ ਜੀ, ਹੁਣ ਤੁਸੀਂ ਦੇਖੀ ਜਾਇਓ ਜੀ ਬਸ। ਆਹ ਲਓ ਜੀ, ਵੱਜਣ ਲੱਗਿਆ ਜੀ। ਤੇ ਆਹ ਚੈੱਕ ਕਰ ਸਕਦੇ ਜੀ, ਕੁਝ ਨਹੀਂ ਹੋਇਆ ਬਾਈ। ਸਾਈਡ ਹੋ ਜਾ ਫਿਰ ਜੇ ਜ਼ਿਆਦਾ ਡਰ ਲੱਗਦਾ, ਪਿੱਛੇ ਨੂੰ ਹੋ ਫਿਰ।
ਪਿੱਛੇ ਹੋ ਜਾ, ਪਿੱਛੇ ਹੋ ਜਾ ਵੀ।
ਆਹ ਦੇਖਿਓ ਜੀ, ਹੁਣ ਦੇਖੋ ਜੀ ਬੰਬ ਵੱਜੂਗਾ ਜੀ ਜਦ।
ਸਿੰਘ ਡਰਦਾ ਕਿਉਂ ਸਿੰਘ?
ਆਹ ਦੇਖੋ ਜੀ ਕਿਵੇਂ ਖਿੰਡਿਆ ਜੀ। ਇੱਕ ਰਹਿ ਗਿਆ ਜੀ, ਇੱਕ ਵੱਜੂਗਾ ਜੀ। ਆਹ ਚੈੱਕ ਕਰੋ ਜੀ, ਇੱਕ ਹੋਰ ਹੈ ਜੀ, ਹੋਰ। ਆਹ ਲਓ ਜੀ, ਰਾਵਣ ਨੂੰ ਅੱਗ ਲੱਗ ਗਈ ਜੀ। ਹੁਣ ਤੁਸੀਂ ਦੇਖੀ ਜਾਇਓ ਜੀ, ਹੁਣ ਆ ਗਿਆ ਇਹ। ਹੁਣ ਆਹ ਦੇਖੋ ਜੀ ਇਕੱਠ ਕਿੰਨਾ ਹੋਇਆ ਵਾ, ਸਭ ਨੇ ਪਿੱਛੇ ਨੂੰ ਭੱਜਣਾ ਜੀ। ਆਹ ਚੈੱਕ ਕਰ ਸਕਦੇ ਜੀ ਤੁਸੀਂ। ਐਤਕੀ ਕਸਾਈਆਂ ਵਾਲਾ ਬਾਬਾ ਅੱਗ ਲਾਉਣ ਨਹੀਂ ਆਇਆ ਜੀ। ਚੈੱਕ ਕਰ ਸਕਦੇ ਜੀ। ਮੇਘਨਾਥ ਰਹਿ ਗਿਆ ਜੀ ਇਕੱਲਾ, ਬਾਕੀ ਸਾਰੇ ਹੋ ਗਏ ਜੀ। ਆਹ ਚੈੱਕ ਕਰ ਲਓ। ਆਹ ਲਓ ਜੀ, ਚਲੋ ਚੈੱਕ ਕਰੋ ਮਾੜਾ ਜਿਹਾ, ਮੈਂ ਇੰਟਰਵਿਊ ਕਰ ਸਾਈਡ ਹੋਇਆ, ਇੰਟਰਵਿਊ ਕਰਨੀ ਸਾਈਡ ਹੋ ਗਿਆ। ਲੋ ਜੀ, ਹੁਣ ਤੁਸੀਂ ਚੈੱਕ ਕਰ ਸਕਦੇ ਆ ਜੀ, ਪਟਾਕਿਆਂ ਦੀ ਆਵਾਜ਼ ਬਹੁਤ ਆਈ ਜੀ। ਆਹ ਦੇਖੋ ਜੀ, ਕਿੰਨਾ ਪ੍ਰਦੂਸ਼ਣ ਹੈ, ਪ੍ਰਦੂਸ਼ਣ ਉੱਡ ਰਿਹਾ ਜੀ। ਆਹ ਲੋ ਜੀ, ਹੁਣ ਦੇਖੋ ਜੀ ਦੁਨੀਆ ਕਿਵੇਂ ਭੱਜ ਰਹੀ ਹੈ, ਦੁਨੀਆ ਦੇਖੋ ਜੀ ਕਿਵੇਂ ਭੱਜ ਰਹੀ ਹੈ ਜੀ। ਆਹ ਦੇਖੋ,
ਮੇਘਨਾਥ ਦਾ ਸਿਰ ਹੌਲੀ ਹੌਲੀ ਚੱਲ ਰਿਹਾ।
ਮੇਘਨਾਥ ਨਰੋਆ ਹੈ ਜੀ। ਆਹ ਲੋ ਜੀ, ਮਨਾ ਹੋ ਗਿਆ ਦੁਸਹਿਰਾ ਜੀ। ਲੋ ਜੀ, ਆਹ ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ, ਚੈੱਕ ਕਰੋ ਜੀ। ਆਹ ਮੁੰਡਾ ਡਰ ਰਿਹਾ ਜੀ ਬਹੁਤ। ਐਂਟਰੀ ਹੋਈ ਹੈ ਜੀ, ਦੇਖੋ ਇਹਦੀ ਵੀ ਐਂਟਰੀ ਹੋਈ ਹੈ ਲਾਸਟ ਮਾ ਜੀ। ਆਹ ਚੈੱਕ ਕਰ ਸਕਦੇ, ਇਹਦੀ ਵੀ ਐਂਟਰੀ ਹੋ ਰਹੀ ਹੈ ਜੀ, ਇਹਦੀ ਵੀ ਐਂਟਰੀ ਹੋਈ ਹੈ ਜੀ। ਦੇਖੋ ਲੋਕ ਪਿੱਛੇ ਨਹੀਂ ਤੇ ਹਟ ਰਹੇ ਜੀ, ਨੇ ਆ ਕੇ ਹਟਾ ਤੇ ਜੀ।